ਰਣਵੀਰ ਸਿੰਘ ਜੀ। ਰਣਜੀਤ ਜੀ ਕਦੋਂ ਜਿਹੜੇ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ ਗਈ ਸੀ ਤੇ ਕਿੱਥੇ ਦੀ ਨੋਮੀਨੇਸ਼ਨ ਹੋਈ ਹੈ? ਇਹ ਜੀ 9ਵੀਂ ਕਲਾਸ 'ਚ ਸ਼ੁਰੂਆਤ ਕੀਤੀ ਸੀ। ਅਧਿਆਪਕ ਸਾਹਿਬਾਨ ਨੇ ਦੱਸਿਆ ਹੀ ਇਨਸਪਾਇਰ ਨੋ ਅਵਾਰਡ ਨਾਂ ਦਾ ਇੱਕ ਯੋਜਨਾ ਹੈ ਤੇ ਉਹਦੇ ਵਿੱਚ ਇੱਕ ਮਾਡਲ ਚਾਹੀਦਾ ਜੀ। ਤੇ ਮੈਨੂੰ ਉਦੋਂ ਆਈਡੀਆ ਆਇਆ ਵੀ ਜਦੋਂ ਮੇਰੇ ਪਿੰਡ ਦੇ ਕਿਸਾਨ ਹੀ ਹੱਥਾਂ ਨਾਲ ਛੱਲੀਆਂ ਤਾਰ ਰਹੇ ਸੀ। ਹੱਥਾਂ ਨਾਲ ਬਹੁਤ ਪ੍ਰੋਬਲਮ ਆ ਰਹੀ ਸੀ। ਤਾਂ ਮੈਂ ਉਹਨਾਂ ਹੋਰ ਕਿਸਾਨਾਂ ਨਾਲ ਗੱਲਬਾਤ ਕੀਤੀ ਤੇ ਅਧਿਆਪਕਾਂ ਨਾਲ ਗੱਲਬਾਤ ਕੀਤੀ ਤੇ ਇੱਕ ਮਸ਼ੀਨ ਤਿਆਰ ਕੀਤੀ। ਤੇ ਉਸ ਤੋਂ ਬਾਅਦ ਇਹ ਸਾਨੂੰ ਡਿਸਟ੍ਰਿਕਟ ਲੈਵਲ ਤੇ ਲੈ ਗਏ ਉੱਥੋਂ ਸਿਲੈਕਟ ਕੀਤੀ ਤੇ ਫਿਰ ਸਟੇਟ ਤੇ ਉੱਥੋਂ ਵੀ ਸਿਲੈਕਟ ਹੋ ਗਈ ਤੇ ਹੁਣ ਨੈਸ਼ਨਲ ਲੈਵਲ ਜਾਣਾ ਇਹਦੇ ਲਈ ਇਹ ਕਿੰਨਾ ਕੁ ਟਾਈਮ ਲੱਗਿਆ ਇਸ ਪ੍ਰੋਜੈਕਟ ਨੂੰ ਟਾਈਮ ਤਾਂ ਇਹ ਬਹੁਤ ਕੰਜ਼ਿਊਮ ਹੋ ਗਿਆ ਉਹ ਵੀ ਪਹਿਲੀ ਵਾਰ ਜਦੋਂ ਬਣਵਾਈ ਸੀ ਉਸ ਵਿੱਚ ਬਹੁਤ ਸਾਰੀਆਂ ਪ੍ਰੋਬਲਮ ਆ ਰਹੀਆਂ ਸੀ ਜੇ ਇੱਕ ਵਾਰ ਇਧਰੋਂ ਸ਼ੁਰੂ ਕਰਦੇ ਸੀ ਤਾਂ ਇਧਰੋਂ ਪ੍ਰੋਬਲਮ ਆਉਂਦੀ ਸੀ ਦੂਜੀ ਚੀਜ਼ ਸ਼ੁਰੂ ਕਰਦੇ ਤੇ ਤੀਜੀ ਚ ਪ੍ਰੋਬਲਮ ਆਉਂਦੀ ਸੀ ਤੇ ਇਹ ਸਟੈਪ ਬਾਈ ਸਟੈਪ ਚੱਲੇਗੇ ਤੇ ਇਹ ਲਗਭਗ ਬਣ ਕੇ ਤਿਆਰ ਹੋ ਗਈ ਸੀ ਕਿਹੜੇ ਸਕੂਲ ਚ ਇਹ ਜਿਹੜਾ ਪ੍ਰੋਜੈਕਟ ਸ਼ੁਰੂ ਹੋਇਆ ਸੀਗਾ ਇਹ ਖੇੜੀਵਨਾ ਸਰਕਾਰੀ ਸਕੂਲ ਖੇੜੀਵਨਾਈ ਟੀਚਰ ਸਾਹਿਬਾਨਾਂ ਦਾ ਕਿੰਨਾ ਕੋ ਯੋਗਦਾਨ ਹੈ ਟੀਚਰਸ ਦਾ ਸਾਹਿਬਾਨਾਂ ਦਾ ਬਹੁਤ ਯੋਗਦਾਨ ਰਿਹਾ ਜੀ ਉਹ ਨਾ ਹੁੰਦੇ ਤਾਂ ਮੈਨੂੰ ਪਤਾ ਨਹੀਂ ਲੱਗਣਾ ਸੀ ਤਾਂ ਉਹਨਾਂ ਦਾ ਪੂਰਾ ਯੋਗਦਾਨ ਰਿਹਾ ਜੀ ਇਹ ਕੀ ਕੁਝ ਜਿਹੜਾ ਹੈ ਹੋਰ ਅੱਗੇ ਇਸ ਪ੍ਰੋਜੈਕਟ ਦੇ ਵਿੱਚ ਕਿਆ ਹੋ ਸਕਦੇ ਨੇ ਫਿਰ ਬਦਲ ਜਿਹੜਾ ਹੋਰ ਵਧੀਆ ਢੰਗ ਦੇ ਨਾਲ ਇੱਕ ਤਰ੍ਹਾਂ ਦੀ ਪ੍ਰੋਟੋਟਾਈਪ ਤਿਆਰ ਕੀਤਾ ਕਿ ਡੈਮੋ ਤਿਆਰ ਕੀਤਾ ਇਹਦੇ ਵਿੱਚ ਹੋਰ ਬਹੁਤ ਸਾਰੀ ਸੋਧ ਹੋ ਸਕਦੀ ਨੇ ਜੇ ਇਹਨੂੰ ਅੱਗੇ ਮਾਰਕੀਟ 'ਚ ਉਤਾਰਨਾ ਤਾਂ ਇਹਦੇ ਵਿੱਚ ਆਪਾਂ ਇੱਕ ਮੋਟਰ ਲਗਾ ਸਕਦੇ ਹਾਂ ਤੇ ਉਹਨੂੰ ਸੋਲਨ ਨਾਲ ਬੈਟਰੀ ਦੇ ਸਕਦੇ ਚ ਗਾਰੰਟੀ ਤੇ ਅੱਗੇ ਹੁਣ ਕਦੋਂ ਜਾ ਰਹੇ ਤੁਸੀਂ ਕੰਪੀਟੀਸ਼ਨ ਦੇ ਹੁਣ 16 ਤਰੀਕ ਨੂੰ ਜਾਣਾ ਈ ਦਿੱਲੀ ਜਾਣਾ ਹੈ ਦਿੱਲੀ ਇਹ ਹੋਰ ਕੁਝ ਕਹਿਣਾ ਚਾਹੋ ਆਪਣੇ ਹਮ ਉਮਰ ਬੱਚਿਆਂ ਨੂੰ ਪ੍ਰੋਜੈਕਟ ਜਿੰਨੇ ਤੁਸੀਂ ਲੈ ਕੇ ਜਾ ਰਹੇ ਹੋਗੇ ਉਹਨਾਂ ਦੇ ਵਾਸਤੇ ਕੁਝ ਕਹਿਣਾ ਚਾਹੁੰਦਾ ਹੋਰਾਂ ਨੂੰ ਇਹੀ ਆ ਜੀ ਤੁਸੀਂ ਵੀ ਆਪਣੇ ਦਿਮਾਗ ਨੂੰ ਹੋਰ ਮਤਲਬ ਆਈਡੀਆ ਵਰਤੋ ਅਦਾ ਆਈਡੀਆ ਲਾਓ ਤੇ ਮਸ਼ੀਨਾ ਮਸ਼ੀਨ ਤਿਆਰ ਕਰੋ ਜਿਹੜੀ ਵੀ ਹੋਰ ਕਿਸ ਹਰੇਕ ਬੰਦੇ ਦੇ ਕੰਮ ਆ ਵੀ ਉਹ ਕਿਸਾਨ ਨੀ ਹੋ ਸਦਾ ਕੋਈ ਵੀ ਚੀਜ਼ ਹੋ ਸਕਦੀ ਹੈ ਜਿਵੇਂ ਕੋਈ ਵੀ ਆਪਣੇ ਪ੍ਰੋਬਲਮ ਹੈ ਜੀ ਉਹਨੂੰ ਵੀ ਹੱਲ ਕਰਨ ਵਾਸਤੇ ਕੋਈ ਵੀ ਆਪਣਾ ਆਈਡੀਆ ਲੈ ਕੇ ਆਣ ਕਿੱਥੇ ਜਾਓਗਾ ਮੇਰਾ ਨਾਮ ਹਰਦੀਪ ਸਿੰਘ ਹੈ ਜੀ ਮੈਂ ਸਰਕਾਰੀ ਹਾਈ ਸਕੂਲ ਖੜੀਬਰਨਾ ਵਿਖੇ ਬਤੌਰ ਸਾਇੰਸ ਮਾਸਟਰ ਜਿਹੜਾ ਹੈਗਾ ਉਹ ਜੌਬ ਕਰਦਾ ਹਾਂ ਜੀ ਸਰ ਕਿੰਨਾ ਜਦੋਂ ਪਹਿਲੀ ਫੀਲਿੰਗ ਕੀ ਹੋਈ ਜਦੋਂ ਪਤਾ ਲੱਗੇ ਕਿ ਬੱਚੇ ਦਾ ਪ੍ਰੋਜੈਕਟ ਪਾਸ ਹੋ ਗਿਆ ਹਾਂਜੀ ਪਹਿਲਾਂ ਬਹੁਤ ਖੁਸ਼ੀ ਹੋਈ ਜੀ ਵਿਦਿਆਰਥੀ ਦੀ ਪਹਿਲਾਂ ਨੋਮੀਨੇਸ਼ਨ ਕਰਵਾਈ ਸੀ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਮੁੱਖ ਦਿਆਪਕ ਸਾਹਿਬਾਨ ਬਹੁਤ ਮਿਹਨਤ ਨਾਲ ਉਹਨਾਂ ਨੇ ਕੰਮ ਕੀਤਾ ਬੱਚੇ ਦੀ ਰਜਿਸਟ੍ਰੇਸ਼ਨ ਕਰਵਾਈ ਉਹਨਾਂ ਨੇ ਤਾਂ ਉਹਨਾਂ ਦੀ ਮਿਹਨਤ ਸਦਕਾ ਤੇ ਗਾਇਡ ਦੇ ਆਪਕਾਂ ਦੀ ਜਿਹੜੀ ਯੋਗ ਅਗਵਾਈ ਹੈ ਉਹਦੇ ਨਾਲ ਜਿਹੜੀ ਵਿਦਿਆਰਥੀ ਦੀ ਸਿਲੈਕਸ਼ਨ ਹੈ ਉਹ ਜ਼ਿਲ੍ਹਾ ਪੱਧਰ ਤੇ ਹੋ ਕੀ ਕਿੰਨਾ ਕਿ ਮਿਹਨਤ ਲੱਗੀ ਐ ਇਸ ਪ੍ਰੋਜੈਕਟ ਨੂੰ ਕੌਣ ਤੇ ਕਿਸ ਟੀਚਰ ਦੀ ਜਿਹੜੀ ਨਰਮਲ ਸੀ ਇਹ ਪ੍ਰੋਜੈਕਟ ਤਕਰੀਬਨ ਜਿਵੇਂ ਵਿਦਿਆਰਥੀਆਂ ਤੁਹਾਨੂੰ ਦੱਸਿਆ ਇੱਕ ਸਾਲ ਦੇ ਕਰੀਬ ਲੱਗ ਗਿਆ ਜੀ ਕਾਫੀ ਸਾਰੀਆਂ ਪ੍ਰੋਬਲਮਸ ਆਈਆਂ ਸੀ ਇਹਦੇ ਵਿੱਚ ਤਾਂ ਉਹ ਟਾਈਮ ਟੂ ਟਾਈਮ ਉਹਨੂੰ ਜਿਹੜਾ ਹੈਗਾ ਉਹਦੀ ਕਰੈਕਸ਼ਨ ਕਰਦੇ ਰਹੇ ਤਾਂ ਸਾਡੇ ਜਿਹੜੇ ਸਾਇੰਸ ਵਿਸ਼ੇ ਦੇ ਅਧਿਆਪਕ ਸਹਿਬਾਨ ਨੇ ਉਹਨਾਂ ਦਾ ਵਿਸ਼ੇਸ਼ ਯੋਗਦਾਨ ਹੈ ਬਾਕੀ ਸਮੂਹ ਅਧਿਆਪਕ ਸਹਿਬਾਨ ਨੇ ਜਿਹੜਾ ਹੈਗਾ ਉਹ ਬਹੁਤ ਵਧੀਆ ਯੋਗਦਾਨ ਦਿੱਤਾ ਸਹਿਯੋਗ ਦਿੱਤਾ ਇਸ ਨੂੰ ਜਿਹੜਾ ਹੈਗਾ ਉਹ ਇੰਪਰੂਵ ਕਰਨ ਦੇ ਵਿੱਚ। ਹਰਦੀਪ ਜੀ ਕਿੰਨਾ ਕੁ ਔਖਾ ਲੱਗਦਾ ਜਦੋਂ ਬੱਚੇ ਇਹ ਜਿਹੇ ਆਈਡੀਆਜ਼ ਲੈ ਕੇ ਟੀਚਰਜ਼ ਕੋਲ ਆ ਜਾਂਦੇ ਨੇ ਇਹ ਰਿਫੰਡਸ ਦੀ ਵੀ ਪ੍ਰੋਬਲਮ ਆਦੀ ਕਈ ਹੋਰ ਪ੍ਰੋਬਲਮਾਂ ਵੀ ਆਉਂਦੀਆਂ ਨੇ। ਤਾਂ ਉਸ ਸੁਖਨੇ ਨੂੰ ਬੂਰ ਤੱਕ ਲਾ ਜਾਣ ਚ ਕਿੰਨਾ ਕੁ ਜਿਹੜਾ ਔਖਾ ਹੁੰਦੀ ਹੈਗੇ ਇੱਕ ਟੀਚਰ ਹੋਣ ਦੇ ਨਾਲ। ਹਾਂਜੀ ਬਿਲਕੁਲ ਚੈਲੈਂਜਿੰਗ ਤਾਂ ਹੁੰਦਾ ਹੀ ਹੈ ਵਿਦਿਆਰਥੀ ਕਿ ਆਪਣੇ ਕੋਲੇ ਇਨੋਵੇਟਿਵ ਆਈਡੀਆ ਲੈ ਕੇ ਆਇਆ। ਉਸ ਆਈਡੀਆ ਨੂੰ ਆਪਾਂ ਇੱਕ ਮਸ਼ੀਨ ਦੇ ਵਿੱਚ ਆਪਾਂ ਉਹਨੂੰ ਤਿਆਰ ਕਰਨਾ ਹੈ ਕਿ ਉਹ ਘੱਟ ਸਮਾਂ ਲਵੇ ਅਤੇ ਇਫੈਕਟਿਵ ਹੋਵੇ ਤੇ ਪਹਿਲਾਂ ਮਾਰਕੀਟ ਦੇ ਵਿੱਚ ਨਾ ਹੋਵੇ। ਇਨੋ ਜੇ ਮਾਰਕੀਟ ਦੇ ਵਿੱਚ ਹੈ ਤਾਂ ਆਪਾਂ ਜੋ ਬਣਾਣਾ ਹੈ ਉਹਦੇ ਵਿੱਚ ਆਪਾਂ ਉਹ ਤੋਂ ਅਲੱਗ ਕੀ ਬਣਾ ਰਹੇ ਹਾਂ ਜਿਹਦੇ ਨਾਲ ਆਪਣੀ ਜਿਹੜੀ ਸਮਾਜ ਹੈ ਕਿਸਾਨ ਨੇ ਜਾਂ ਹੋਰ ਸਮਾਜ ਦੇ ਲੋਕ ਨੇ ਉਹਨਾਂ ਨੂੰ ਕੀ ਫਾਇਦਾ ਹੋ ਸਕਦਾ ਗੁਰਪ੍ਰੀਤ ਕੌਰ ਕਿੱਥੇ ਜਾਉਂਦੇ ਸਰਕਾਰੀ ਹਾਈ ਸਕੂਲ ਖੇੜੀ ਬਰਨਾ ਮੈਮ ਸਟੂਡੈਂਟ ਤੋਂ ਆਦਾ ਸੀਗਾ ਹਾਂਜੀ ਹਾਂਜੀ ਕਿਵੇਂ ਫੀਲ ਹੋਇਆ ਜਦੋਂ ਪਤਾ ਲੱਗਦਾ ਹੈ ਕਿ ਗ੍ਰੀਟ ਹਾਂਜੀ ਸਰ ਬਹੁਤ ਜ਼ਿਆਦਾ ਵਧੀਆ ਗ੍ਰੇਟ ਨਿਊਜ਼ ਸੀਗੀ ਜਦੋਂ ਵੀ ਪਹਿਲੀ ਵਾਰੀ ਸਿਲੈਕਟ ਹੋਏ ਫਿਰ ਸੈਕਿੰਡ ਟਾਈਮ ਸਿਲੈਕਟ ਹੋਏ ਸਟੇਟ ਲੈਵਲਸ ਤੋਂ ਬਹੁਤ ਜ਼ਿਆਦਾ ਖੁਸ਼ੀ ਹੋਈ ਤੋ ਹੋ ਨੈਸ਼ਨਲਸ ਜਾਵਾਂਗੇ ਹਾਂਜੀ ਨੈਸ਼ਨਲ ਤੇ ਜਾ ਰਿਹਾ ਕਿ ਬਣੀ ਪ੍ਰੈਪਰੇਸ਼ਨ ਹਾਂਜੀ ਹਾਂ ਬਸ ਇਸ ਨੂੰ ਕੁਝ ਇੰਪਰੂਵਮੈਂਟਸ ਕੀਤੀਆਂ ਜੋ ਲੱਗਦਾ ਸੀ ਕਿ ਸ਼ਾਇਦ ਛੱਲੀ ਦੇ ਸਾਈਜ਼ ਦੇ ਕੋਈ ਇਸ਼ੂ ਹੋ ਸਕਦਾ ਵੀ ਜੇ ਸਾਈਜ਼ ਥੋੜਾ ਜਿਹਾ ਵੱਡਾ ਤਾਂ ਉਹ ਸ਼ਾਇਦ ਇਸ ਦੇ ਵਿੱਚ ਨਾ ਹੋਏ ਤਾਂ ਫਿਰ ਉਹ ਕਟਰ ਦਾ ਥੋੜਾ ਜਿਹਾ ਸਾਈਜ਼ ਐਡਜਸਟ ਕੀਤਾ ਹੈਗਾ ਜਦੋਂ ਪਹਿਲੀ ਵਾਰ ਤੁਹਾਡੇ ਕੋਲ ਆਈਡੀਆ ਲੈ ਕੇ ਆਇਆ ਕਿਵੇਂ ਵੀ ਉਦੋਂ ਤੁਹਾਡਾ ਰਿਸਪੌਂਸ ਸੀ ਜਿਵੇਂ ਇੱਕ ਪਿੰਡ ਦਾ ਵਿੱਚ ਜਦੋਂ ਇਹ ਜਾ ਹਾਂਜੀ ਬਿਲਕੁਲ ਬਿਲਕੁਲ ਹਾਂ ਥੋੜਾ ਉਦੋਂ ਸੀਗਾ ਵੀ ਡਾਇਲੇਮਾ ਜਾਂ ਤਾਂ ਸੀਗਾ ਹੀ ਕੀ ਪਤਾ ਨਹੀਂ ਹੋ ਪਾਏਗਾ ਕਿ ਨਹੀਂ ਹੋ ਪਾਏਗਾ ਫਿਰ ਅਸੀਂ ਇਹ ਬੱਚਾ ਬਹੁਤ ਲੇਬੋਰ ਪਰ ਜਿਵੇਂ ਆਨ ਪੇਪਰ 'ਤੇ ਵੈਲੇ ਨੂੰ ਡਿਸਕਸ ਕੀਤਾ ਹਨਾ ਫਿਰ ਮੈਨੂੰ ਇੰਟਰਨੈਟ 'ਤੇ ਫਾਈਂਡ ਆਊਟ ਕੀਤਾ ਕਿ ਕੋਈ ਐਸੀ ਚੀਜ਼ ਪਹਿਲਾਂ ਹੈ ਤਾਂ ਨਹੀਂ ਕਿਉਂਕਿ ਉਹ ਇਨੋਵੇਟਿਵ ਹੋਣਾ ਚਾਹੀਦਾ ਤੁਹਾਨੂੰ ਪਤਾ ਹੀ ਹੈ ਕਿ ਇਨਸਪਾਇਰ ਅਵਾਰਡਸ ਜੇ ਵੀ ਸਿਲੈਕਟ ਨਹੀਂ ਹੁੰਦਾ ਜੇ ਆਲਰੇਡੀ ਹੋਏ ਤਾਂ ਤਾਂ ਫਿਰ ਦੇਖਿਆ ਕਿ ਮਸ਼ੀਨਸ ਤਾਂ ਬਹੁਤ ਸਾਰੀਆਂ ਹੈਗੀਆਂ ਪਰ ਉਹ ਦੇ ਆਰ ਵੈਰੀ ਕੋਸਟਲੀ ਵੈਰੀ ਐਕਸਪੈਂਸਿਵ ਤਾਂ ਫਿਰ ਉਹ ਜਿਹੜੇ ਦੇ ਪੂਰ ਫਾਰਮਰਸ ਹੈ ਜਿਵੇਂ ਇੱਥੇ ਉਸੇ ਬੈਕਗ੍ਰਾਉਂਡ ਤੋਂ ਹੈ ਤਾਂ ਫਿਰ ਇਹ ਜ਼ਿਆਦਾ ਬੈਟਰ ਦੱਸ ਸਕਦਾ ਤੇ ਇਹਨੇ ਕਿਹਾ ਵੀ ਇੱਥੇ ਫਾਰਮਰਸ ਅਫੋਰਡ ਹੀ ਨਹੀਂ ਕਰਦੇ ਤਾਂ ਫਿਰ ਇਹਨੂੰ ਉੱਥੋਂ ਹੀ ਆਈਡੀਆ ਆਇਆ ਨਾ ਕਿ ਮੈਂ ਹੈਲਪ ਕਰਾਂ ਇਸ ਨੇ ਕਿਹਾ ਰਾਉਂਡ ਆਈ ਥਿੰਕ 1500 ਹਾਂ ਜੀ ਕਿੰਨਾ ਕਿ ਇਫੈਕਟਿਵ ਹੈ ਜੀ ਬਹੁਤ ਇਫੈਕਟਿਵ ਹੈ ਦਾਣਾ ਤੁਸੀਂ ਦੇਖਿਆ ਹੋਣਾ ਕਿ ਬ੍ਰੇਕ ਵੀ ਨਹੀਂ ਹੋਇਆ ਨਹੀਂ ਤਾਂ ਕਈ ਵੱਡੀਆਂ ਮਸ਼ੀਨਾਂ ਚ ਦਾਣਾ ਵੀ ਬ੍ਰੇਕ ਹੋ ਜਾਂਦਾ ਹੈ ਹਾਂ ਤੁਸੀਂ ਪਿੰਡ ਦੇ ਕਿਸਾਨ ਵੀ ਤੁਹਾਡੇ ਨਾਲ ਡਿਸਕਸ ਕਰੇਗਾ ਤੁਹਾਡੇ ਕੋਲ ਵੀ ਪ੍ਰੋਜੈਕਟ ਦੇ ਬਾਰੇ ਜਾਂ ਉਹਨਾਂ ਦੇ ਵੱਲੋਂ ਯੂਜ਼ ਕਰਕੇ ਦੇਖੇਗਾ ਹਾਂ ਜੀ ਹਾਂ ਜੀ ਇਸਨੇ ਇੱਕ ਕਲਿੱਪ ਬਣਾਇਆ ਸੀਗਾ ਤਾਂ ਫਿਰ ਉਹ ਇਹਨੇ ਦਿਖਾਇਆ ਮੈਨੂੰ ਉਸ ਲੈਪਟਾਪ ਤੇ ਸੀ ਉੱਥੇ ਵੀ ਪ੍ਰੈਜੈਂਟ ਕੀਤਾ ਸੀਗਾ ਇੱਕ ਫਾਰਮਰ ਵੱਲੋਂ ਕਿਹਾ ਗਿਆ ਵੀ ਬਹੁਤ ਯੂਸਫੁਲ ਹੈ ਉਹਨਾਂ ਲਈ ਸਟੂਡੈਂਟਸ ਉਹਨੂੰ ਕੁਝ ਕਹਿਣਾ ਚਾਹੁੰਦੇ ਜਿਨ੍ਹਾਂ ਦੇ ਦਿਮਾਗ ਚ ਇਹ ਉੱਪਰ ਹੈਗੀ ਪਰ ਅਸਲੀ ਪਾਉਂਦੇ ਟੀਚਰ ਦਾ ਡ ਸਰ ਤਾਂ ਕੀ ਕਹਿਣਾ ਚਾਹੁੰਦਾ ਨਹੀਂ ਨਹੀਂ ਹੁਣ ਤਾਂ ਬਹੁਤ ਰਿਸੋਰਸਸ ਹੈ ਗਵਰਨਮੈਂਟ ਫੰਡਸ ਦੇ ਰਹੀ ਹੈ ਤਾਂ ਉਹਨਾਂ ਨੂੰ ਜ਼ਰੂਰ ਦੱਸਣਾ ਚਾਹੀਦਾ ਟੀਚਰਸ ਨੂੰ ਹਨਾ ਜਿਵੇਂ ਨਵੀਂ ਚੀਜ਼ ਬਣ ਗਈ ਇਸ ਤਰ੍ਹਾਂ ਹੋਰ ਬਹੁਤ ਸਾਰੀਆਂ ਚੀਜ਼ਾਂ ਆ ਸਕਦੀਆਂ ਜੇ ਬੱਚੇ ਦੱਸਣਗੇ ਹੀ ਨਹੀਂ ਤਾਂ ਫਿਰ ਹੋਏਗਾ ਹੀ ਨਹੀਂ ਕੁਝ ਵੀ